ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰਬਾਣੀ ਗੁਰੂ ਵਿੱਚ ਗੁਰੂ ਸਾਹਿਬ ਨੇ ਫਰਮਾਇਆ ਹੈ, ਸੇਵਕ ਸਿੱਖ ਸਭ ਪੂਜਣ ਆਵੇ, ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੋ ਗੁਰਮੁਖ ਪਿਆਰਿਓ, ਮਹਾਰਾਜ ਸਾਨੂੰ ਗੁਰਬਾਣੀ ਗੁਰੂ ਤੋਂ ਸਮਝਾ ਰਹੇ ਹਨ, ਗੁਰਬਾਣੀ ਗੁਰੂ ਦੁਆਰਾ ਸਮਝਾ ਰਹੇ ਹਨ ਕਿ ਸਾਰੇ ਗੁਰਸਿੱਖ ਸਤਿਗੁਰ ਨੂੰ ਪੂਜਣ ਆਉਂਦੇ ਹਨ ਔਰ ਸਾਰੇ ਪੂਜਦੇ ਹਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਔਰ ਨਤਮਸਤਕ ਹੁੰਦੇ ਹਨ। ਮਹਾਰਾਜ ਕਹਿੰਦੇ ਹਨ ਵੀ ਗੁਰਸਿੱਖ ਪਰਮੇਸ਼ਰ ਨੂੰ ਗਾਉਂਦੇ ਵੀ ਹਨ ਤੇ ਸੁਣਦੇ ਵੀ ਹਨ। ਹੁਣ ਮਹਾਰਾਜ ਕਹਿੰਦੇ ਵੀ ਗਾਵਿਆ ਸੁਣਿਆ ਪ੍ਰਵਾਨ ਕਿਹਦਾ ਹੈ? ਗਾਵਿਆ ਸੁਣਿਆ ਪ੍ਰਵਾਨ ਕਿਹਦਾ ਹੈ? ਹੁਣ ਅੱਗੇ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੁਰਮੁਖ ਪਿਆਰਿਓ, ਮਹਾਰਾਜ ਫਰਮਾਨ ਕਰ ਰਹੇ ਨੇ ਕਿ ਗਾਵਿਆ ਸੁਣਿਆ ਉਹਨਾਂ ਹੀ ਜੀਵਾਂ ਦਾ, ਉਹਨਾਂ ਹੀ ਮਨਾਂ ਦਾ, ਉਹਨਾਂ ਹੀ ਮਨੁੱਖਾਂ ਦਾ ਥਾਂ ਪੈਂਦਾ ਹੈ, ਪਰ ਭਾਵ ਵਾਹਿਗੁਰੂ ਜੀ ਨੂੰ ਪ੍ਰਵਾਨ ਹੁੰਦਾ ਹੈ ਜਿਨ੍ਹਾਂ ਨੇ ਵਾਹਿਗੁਰੂ ਜੀ ਦੀ ਆਗਿਆ, ਭਾਵ ਜੋ ਹੁਕਮ ਸਾਨੂੰ ਗੁਰਬਾਣੀ ਗੁਰੂ ਦੁਆਰਾ ਸਮਝਾਇਆ ਜਾ ਰਿਹਾ ਹੈ, ਜਦ ਤੱਕ ਅਸੀਂ ਉਸ ਨੂੰ ਸੱਤ ਸੱਤ ਕਰ ਮੰਨਦੇ ਨਹੀਂ, ਮਹਾਰਾਜ ਕਹਿੰਦੇ ਵੀ ਸਾਨੂੰ ਉਹ ਸੱਤ ਸੱਤ ਕਰਕੇ ਮੰਨਣਾ ਚਾਹੀਦਾ। ਤੇ ਜਦ ਤੱਕ ਗੁਰਮੁਖ ਪਿਆਰੋ ਆਪਾਂ ਮੰਨਦੇ ਨਹੀਂ, ਸਾਡਾ ਗਾਵਿਆ ਤੇ ਸੁਣਿਆ ਕੋਈ ਥਾਂ ਨਹੀਂ ਪੈਂਦਾ, ਸਭ ਬਿਰਥਾ ਜਾਂਦਾ। ਹੁਣ ਬਿਰਥਾ ਜਾਂਦਾ ਕਿਉਂ? ਕਿਉਂਕਿ ਗੁਰਮੁਖ ਪਿਆਰਿਓ, ਆਪਾਂ ਉੱਪਰੋਂ ਉੱਪਰੋਂ ਤਾਂ ਸਾਰੇ ਵਾਹਿਗੁਰੂ ਜੀ ਨੂੰ ਪਿਆਰ ਕਰਦੇ ਹਾਂ, ਬਾਣੀ ਨੂੰ ਸੁਣਦੇ ਵੀ ਹਾਂ, ਬਾਣੀ ਨੂੰ ਪੜ੍ਹਦੇ ਵੀ ਹਾਂ, ਬਾਣੀ ਨੂੰ ਗਾਉਂਦੇ ਵੀ ਹਾਂ, ਪਰ ਕਦੀ ਵੀ ਗੁਰਬਾਣੀ ਗੁਰੂ ਜੀ ਦਾ ਕਹਿਣਾ ਆਪਾਂ ਨਹੀਂ ਮੰਨਦੇ। ਗੁਰਮੁਖ ਪਿਆਰਿਓ, ਮੰਨਣ ਤੋਂ ਭਾਵ ਹੁੰਦਾ ਕਮਾਉਣਾ, ਤੇ ਆਪਾਂ ਤੇ ਬਾਣੀ ਦਾ ਹੁਕਮ ਕਮਾਉਂਦੇ ਨਹੀਂ ਹਾਂ। ਦੱਸੋ ਹਾਂ ਵੀ ਕਿਹੜੇ ਸੱਤ ਸੱਤ ਕਰਕੇ ਮੰਨ ਕੇ ਉਹਨੂੰ ਕਮਾਉਂਦੇ ਹੋਣ। ਸੋ ਮਹਾਰਾਜ ਕਹਿੰਦੇ ਵੀ ਜਦ ਤੱਕ ਗੁਰਬਾਣੀ ਗੁਰੂ ਮਹਾਰਾਜ ਦੇ ਅਨੁਸਾਰ ਅਸੀਂ ਆਪਣਾ ਜੀਵਨ ਨਹੀਂ ਬਣਾਉਂਦੇ, ਉਸ ਮੁਤਾਬਕ ਅਸੀਂ ਜੀਵਨ ਜੀਣ ਦਾ ਢੰਗ ਹੀ ਨਹੀਂ ਸਿੱਖਦੇ, ਅਸੀਂ ਉਹੀ ਪਾਪ ਕਰਮ, ਉਹੀ ਨਿੰਦਿਆ ਚੁਗਲੀ, ਉਹੀ ਦੁਬਿਧਾ ਦਵੈਸ਼, ਉਹੀ ਜਾਤ ਪਾਤ, ਉਹੀ ਊਚ ਨੀਚ ਤੇਰ ਮੇਰ ਵਿੱਚ ਵਿਚਰਦੇ ਹਾਂ। ਮਹਾਰਾਜ ਸਾਡਾ ਕਿੱਥੋਂ ਗਾਵਿਆ ਸੁਣਿਆ ਮੰਨ ਲੈਣਗੇ? ਮਹਾਰਾਜ ਸਾਨੂੰ ਜੋ ਹੁਕਮ ਕਰ ਰਹੇ ਨੇ ਵੀ ਗਾਵਿਆ ਸੁਣਿਆ ਗੁਰਮੁਖ ਪਿਆਰਿਓ ਉਹਨਾਂ ਦਾ ਹੀ ਥਾਂ ਪੈਂਦਾ ਜਿਹੜੇ ਸਤਿਗੁਰਾਂ ਦੀ ਬਾਣੀ ਅਨੁਸਾਰ ਆਪਣਾ ਜੀਵਨ ਬਣਾਉਂਦੇ ਨੇ, ਜੀਵਨ ਜਾਚ ਸਿੱਖਦੇ ਨੇ। ਸੋ ਆਪਾਂ ਗੁਰਮੁਖ ਪਿਆਰਿਓ ਆਪਣੇ ਆਪਣੇ ਹਿਸਾਬ ਨਾਲ ਇਹ ਕਰਮਕਾਂਡ ਹੀ ਹੈ, ਕਰਮਕਾਂਡ ਕਰੀ ਜਾਂਦੇ ਹਾਂ ਤੇ ਵਾਹਿਗੁਰੂ ਜੀ ਨੂੰ ਇਹ ਕਰਮਕਾਂਡ ਮਨਜ਼ੂਰ ਨਹੀਂ। ਇਹ ਸਭ ਜੋ ਜੀਵਾਂ ਦਾ ਜੀਵਨ ਹੁੰਦਾ ਕਾਲ ਦੇ ਮਾਰਗ ਤੇ ਚੱਲਦੇ ਨੇ ਤੇ ਕਾਲ ਨੂੰ ਹੀ ਪਹੁੰਚਦੇ ਨੇ। ਭਾਵ ਤ੍ਰੈ ਗੁਣਾਂ 'ਚ ਹੀ ਆ ਉਹਨਾਂ ਦਾ ਮਨ, ਤਿੰਨ ਤਰ੍ਹਾਂ ਦੀ ਮਾਇਆ 'ਚ ਮਨ ਸਾਡਾ ਸੁੱਤਾ ਪਿਆ। ਸੋ ਕਈ ਜੀਵ ਕਹਿ ਦਿੰਦੇ ਵੀ ਮਨ ਸੁੱਤਾ ਕਿਉਂ ਜੀ, ਅਸੀਂ ਤਾਂ ਜਾਗਦੇ ਹਾਂ ਜੀ, ਅਸੀਂ ਤਾਂ ਵਧੀਆ ਕਰਮ ਕਰਦੇ ਹਾਂ। ਗੁਰਮੁਖ ਪਿਆਰਿਓ, ਕੋਈ ਵਧੀਆ ਕਰਮ ਨਹੀਂ, ਸਭ ਆਪਣੀ ਮੱਤ ਅਨੁਸਾਰ, ਸਭ ਕੁਛ ਹਉਮੈ ਹੰਕਾਰ ਦੇ ਵਿੱਚ। ਜਦ ਤੱਕ ਅਸੀਂ ਆਪਣੇ ਜੀਵਨ 'ਚ ਗੁਰੂ ਵਾਲੇ ਨਹੀਂ ਬਣਦੇ, ਜਦ ਤੱਕ ਆਪਾਂ ਸੱਚੀ ਸੰਗਤ ਨਾਲ ਨਹੀਂ ਜੁੜਦੇ, ਜਦ ਤੱਕ ਆਪਾਂ ਗੁਰਬਾਣੀ ਗੁਰੂ ਅਨੁਸਾਰ ਸੰਤ ਮਾਰਗ ਤੇ ਨਹੀਂ ਚੱਲਦੇ, ਕਿਉਂਕਿ ਮਹਾਰਾਜ ਬਾਣੀ 'ਚ ਹੁਕਮ ਕਰਦੇ ਹਨ ਕਿ ਸੰਤ ਮਾਰਗ ਤੋਂ ਹੀ ਸਾਡਾ ਜਿਹੜਾ ਗੁਰਮਤਿ ਅਨੁਸਾਰ ਜੀਵਨ ਸਟਾਰਟ ਹੁੰਦਾ, ਸ਼ੁਰੂ ਹੁੰਦਾ। ਜਿਹੜਾ ਆਪਾਂ ਜੀਵਨ ਇੱਧਰ ਉੱਧਰ ਆਪਣੀ ਮੱਤ ਅਨੁਸਾਰ ਆਪਣੀ ਮਰਜ਼ੀ ਨਾਲ ਭਜਨ ਬੰਦਗੀ, ਆਪਣੀ ਮਰਜ਼ੀ ਨਾਲ ਕਰਮ ਕਾਂਡ, ਆਪਣੀ ਮੱਤ ਅਨੁਸਾਰ ਜੀਵਨ ਚਲਾਉਂਦੇ ਹਾਂ। ਸੋ ਗੁਰ ਗੁਰਮੁਖ ਪਿਆਰਿਓ, ਆਪਣੀ ਮੱਤ ਅਨੁਸਾਰ ਤਾਂ ਜੀਵਨ ਵਾਹਿਗੁਰੂ ਜੀ ਨੂੰ ਪ੍ਰਵਾਨ ਹੋ ਹੀ ਨਹੀਂ ਸਕਦਾ। ਆ ਲੱਖਾਂ ਕਰੋੜਾਂ ਕਰੋੜਾਂ ਦੀ ਗਿਣਤੀ, ਕਰੋੜਾਂ ਕਹਿ ਲਓ ਅਰਬਾਂ ਖਰਬਾਂ ਦੀ ਗਿਣਤੀ ਜਨਤਾ ਤੁਰੀ ਫਿਰਦੀ ਹੈ। ਕੌਣ ਪੁੱਛਦਾ ਉੱਥੇ? ਕੋਈ ਨਹੀਂ ਗੁਰਮੁਖ ਪਿਆਰਿਓ, ਕੋਈ ਉੱਥੇ ਪੁੱਛ ਨਹੀਂ ਹੁੰਦੀ। ਜਦ ਤੱਕ ਆਪਾਂ ਇੱਕ ਮਾਰਗ ਤੇ ਨਹੀਂ ਚੱਲਦੇ, ਆਪਾਂ ਟੀਚਰ ਦੇ ਅਨੁਸਾਰ ਆਪਣਾ ਟੀਚਰ ਨਹੀਂ, ਗੁਰੂ ਨਹੀਂ ਚੁਣਦੇ ਕੋਈ, ਆਪਾਂ ਸੰਤ ਮਾਰਗ ਤੇ ਨਹੀਂ ਚੱਲਦੇ, ਇਹੋ ਜਿਹੇ ਪਿਆਰਿਆਂ ਨਾਲ ਆਪਾਂ ਮੇਲ ਮਿਲਾਪ ਹੀ ਨਹੀਂ ਰੱਖਦੇ ਕਿ ਜਿਹੜੇ ਖੁਦ ਵਾਹਿਗੁਰੂ ਜੀ ਨੂੰ ਮਿਲੇ ਹੋਣ ਤੇ ਖੁਦ ਜਿਹੜੇ ਸਾਨੂੰ ਆਪ ਸੂਖਸ਼ਮ ਗਿਆਨ ਦੱਸ ਕੇ ਸਾਨੂੰ ਮਾਰਗ ਤੇ ਨਾ ਲੈ ਕੇ ਚੱਲਣ। ਸੋ ਗੁਰਮੁਖ ਪਿਆਰਿਓ, ਜਦ ਸਾਧੂ ਸੰਤ ਸਾਨੂੰ ਸਮਝਾ ਕੇ ਮਾਰਗ ਤੇ ਲੈ ਕੇ ਚੱਲਦੇ ਆ ਤਾਂ ਕਿਤੇ ਸਾਡਾ ਜਿਹੜਾ ਹੈ ਉਹ ਜੀਵਨ ਵਾਹਿਗੁਰੂ ਜੀ ਨੂੰ ਪ੍ਰਵਾਨ ਹੁੰਦਾ। ਵੇਖੋ ਅਰਬਾਂ ਖਰਬਾਂ ਦੀ, ਕਰੋੜਾਂ ਦੀ ਇਹ ਹਿਸਾਬ ਲਾ ਲਓ, ਸ਼ੁਰੂ ਲਾ ਲਓ, ਕਰੋੜਾਂ ਤੋਂ ਲੈ ਕੇ ਅਰਬਾਂ ਖਰਬਾਂ ਤੱਕ, ਲੱਖਾਂ ਦੀ ਤੇ ਕੋਈ ਗੱਲ ਹੀ ਨਹੀਂ। ਜਿਹੜੀ ਇਹ ਜੀਵ ਜੰ ਜੀਵ ਜਿਹੜੇ ਤੁਰੇ ਫਿਰਦੇ ਸੰਸਾਰ ਆਪਣੀ ਮੱਤ ਅਨੁਸਾਰ ਪਾਪ ਕਰਮ ਕਰੀ ਜਾ ਰਹੇ ਨੇ, ਕਾਲ ਦੇ ਚੱਕਰ 'ਚ ਫਸੇ ਹੋਏ ਨੇ। ਸੋ ਇਹਨਾਂ ਦਾ ਗਾਵਿਆ ਸੁਣਿਆ, ਚਾਹੇ ਉਹ ਆਪਾਂ ਵੀ ਵਿੱਚ ਜੇ ਆਪਣਾ ਜੀਵਨ ਇੱਦਾਂ ਦਾ ਤੇ ਫਿਰ ਆਪਾਂ ਵੀ ਉਹਨਾਂ 'ਚ ਰਲਦੇ ਹਾਂ। ਸੋ ਆਪਾਂ ਇਹ ਨਾ ਕਹਿ ਦਈਏ ਵੀ ਆਪਾਂ ਸੁਣ ਸੁਣ ਲਿਆ ਗਿਆਨ, ਅਸੀਂ ਸੁਣ ਕੇ ਹੀ ਉਸ ਮਾਲਕ ਨੂੰ ਪ੍ਰਾਪਤ ਹੋ ਗਏ ਹਾਂ, ਉੱਥੋਂ ਤੱਕ ਪਹੁੰਚ ਗਏ ਹਾਂ। ਨਹੀਂ ਗੁਰਮੁਖ ਪਿਆਰਿਓ, ਕਮਾਉਣਾ ਪੈਂਦਾ ਹੈ, ਆਪਣੇ ਮਨ ਦੇ ਵਿਚਾਰਾਂ ਨੂੰ ਪਕੜਨਾ ਪੈਂਦਾ, ਇਹਨਾਂ ਨੂੰ ਮਾਰਨਾ ਪੈਂਦਾ, ਬੁੱਧੀ ਨੂੰ ਨਿਰਮਲ ਕਰਨਾ ਪੈਂਦਾ, ਵਿਵੇਕ ਚ ਆਉਣਾ ਪੈਂਦਾ। ਸੋ ਜਦ ਤੱਕ ਸਾਡੇ ਅੰਦਰੋਂ ਵਿਚਾਰ ਨਹੀਂ ਮਰਦੇ, ਸਾਨੂੰ ਆਪਣਾ ਮਾਰਗ ਨਹੀਂ ਦਿਸਦਾ, ਸਾਨੂੰ ਆਪਣਾ ਮਾਰਗ ਨਹੀਂ ਦਿਸਦਾ। ਵਿਚਾਰਾਂ ਨੇ ਅੰਦਰ ਇੰਨਾ ਜ਼ਿਆਦਾ ਸ਼ੋਰ ਸ਼ਰਾਬਾ ਪਾਇਆ ਹੈ, ਤੇ ਉਹ ਸਾਨੂੰ ਸਾਡੇ ਮਾਰਗ ਤੇ ਚੱਲਣ ਹੀ ਨਹੀਂ ਦਿੰਦੇ। ਸਾਡਾ ਫੋਕਸ ਹੀ ਕਿਤੇ ਹੋਰ ਆ, ਸਾਡਾ ਧਿਆਨ ਹੀ ਕਿਤੇ ਹੋਰ ਆ। ਸੋ ਗੁਰਮੁਖ ਪਿਆਰਿਓ, ਇਹ ਆਪਾਂ ਨੂੰ ਸੂਖਸ਼ਮ ਦਾ ਗਿਆਨ ਜਦੋਂ ਸੰਤ ਜਨ ਸਾਧੂ ਜਨ ਦਿੰਦੇ ਨੇ ਤੇ ਫਿਰ ਆਪਣਾ ਮਨ ਸੋਝੀ ਬੋਝੀ ਚ ਆਉਂਦਾ ਹੈ। ਜਦੋਂ ਸਾਨੂੰ ਗੁਰੂ ਦਾ ਸ਼ਬਦ ਜਪਣ ਵਾਸਤੇ ਦਿੰਦੇ ਨੇ ਸਾਧ ਜਨ, ਤੇ ਉਹ ਸ਼ਬਦ ਨੂੰ ਜਪ ਜਪ ਕੇ ਜਪ ਜਪ ਕੇ ਆਪਾਂ ਵਿਚਾਰਾਂ ਨੂੰ ਮਾਰਦੇ ਹਾਂ। ਸਾਰਾ ਸੰਸਾਰ ਮਹਾਰਾਜ ਕਹਿੰਦੇ ਵਿਕਾਰਾਂ ਦਾ ਤੇ ਵਿਚਾਰਾਂ ਦਾ ਮਾਰਿਆ ਹੋਇਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਲਤਾੜੀ ਜਾ ਰਿਹਾ ਮਨਾਂ ਨੂੰ। ਮਨਾਂ ਨੂੰ ਕੋਈ ਸੋਝੀ ਨਹੀਂ, ਕੋਈ ਆਰ ਪਾਰ ਕੋਈ ਦਿਸ ਨਹੀਂ ਰਿਹਾ, ਐ ਗੁਬਾਰ ਛਾਇਆ ਪਿਆ, ਅਗਿਆਨਤਾ ਦਾ ਹਨੇਰਾ, ਕੁਛ ਨਹੀਂ ਪਤਾ ਕਿੱਧਰ ਨੂੰ ਜਾਣਾ ਹੈ, ਕੀ ਕਰਨਾ ਹੈ, ਮਨੁੱਖਾ ਜਾਮਾ ਕਾਹਦੇ ਵਾਸਤੇ ਮਿਲਿਆ ਹੈ, ਕਿਵੇਂ ਆਏ ਆ। ਸੋ ਗੁਰਮੁਖ ਪਿਆਰਿਓ, ਇਹੋ ਜਿਹਾ ਜੀਵਨ ਆ ਸੰਸਾਰ ਦੇ ਵਿੱਚ ਜੀਵਾਂ ਦਾ। ਸੋ ਮਹਾਰਾਜ ਕਹਿੰਦੇ ਨੇ ਬਈ ਸਾਨੂੰ ਗੁਰੂ ਦੀ ਸੰਗਤ ਵਿੱਚ ਆਉਣਾ ਚਾਹੀਦਾ, ਸਾਧ ਜਨਾਂ ਦੀ ਸੰਗਤ 'ਚ ਆਉਣਾ ਚਾਹੀਦਾ, ਬੈਠਣਾ ਚਾਹੀਦਾ, ਇਹੋ ਜਿਹੇ ਗੁਰਮੁਖ ਪਿਆਰਿਆਂ ਨਾਲ ਬੈਠ ਕੇ ਵਿਚਾਰ ਕਰਨੀ ਸੁਣਨੀ ਚਾਹੀਦੀ ਆ ਤੇ ਸਮਝ ਲੈਣੀ ਚਾਹੀਦੀ ਆ। ਉਹ ਫਿਰ ਸਾਨੂੰ ਜੁਗਤੀ ਦੱਸਦੇ ਨੇ ਤੇ ਜੁਗਤੀ ਦੱਸ ਕੇ ਸਾਨੂੰ ਇਸ ਕਾਲ ਦੇ ਸਰਕਲ ਚੋਂ ਕੱਢਦੇ ਨੇ, ਕਾਲ ਦੇ ਚੱਕਰ ਚੋਂ ਕੱਢਦੇ ਨੇ। ਸੋ ਮਹਾਰਾਜ ਬਾਣੀ 'ਚ ਕਹਿੰਦੇ ਨੇ, ਜੋਗ ਜੁਗਤ ਸੁਣ ਆਇਓ ਗੁਰ ਤੇ, ਜੋਗ ਜੁਗਤ ਸੁਣ ਆਇਓ ਗੁਰ ਤੇ, ਮੋਕੋ ਸਤਿਗੁਰ ਸ਼ਬਦ ਬੁਝਾਏ। ਗੁਰਮੁਖ ਪਿਆਰਿਓ, ਉਹ ਆਪਾਂ ਨੂੰ ਜੁਗਤੀ ਦੱਸਦੇ ਨੇ ਵੀ ਕਿੱਦਾਂ ਸ਼ਬਦ ਨੂੰ ਜਪਣਾ ਹੈ ਤੇ ਉਹ ਜਪ ਜਪ ਕੇ ਜਪ ਜਪ ਕੇ ਅਸੀਂ ਵਿਚਾਰਾਂ ਨੂੰ ਮਾਰ ਕੇ ਫਿਰ ਸਾਡਾ ਮਨ ਕਿਤੇ ਉੱਪਰ ਉੱਠਦਾ ਹੈ ਤੇ ਮਿਹਨਤ ਕਰਨੀ ਪੈਂਦੀ ਆ। ਕਦੀ ਮਨ ਸਾਡਾ ਰਜੋਗੁਣ ਤੇ ਡਿੱਗ ਜਾਂਦਾ, ਕਦੀ ਤਮੋ ਗੁਣ ਤੇ ਡਿੱਗ ਜਾਂਦਾ, ਕਦੀ ਸਤੋ ਗੁਣ ਤੇ ਡਿੱਗ ਜਾਂਦਾ ਹੈ ਤੇ ਮਨ ਇਸ ਤਰ੍ਹਾਂ ਇਹਨਾਂ ਹੱਟੀਆਂ ਦੇ ਉੱਤੇ ਫਿਰੀ ਜਾਂਦਾ ਆ। ਤੇ ਇਹ ਸਾਰਾ ਕੁਛ ਤ੍ਰੈ ਗੁਣ ਜਿਹੜੇ ਆ ਕਾਲ ਦੇ ਅਧੀਨ ਆ ਗੁਰਮੁਖ ਪਿਆਰਿਓ। ਸੋ ਇਹ ਮਹਾਰਾਜ ਬਾਣੀ 'ਚ ਸਾਨੂੰ ਸਮਝਾਉਣਾ ਕਰਦੇ ਨੇ, ਜਦ ਤੱਕ ਆਪਾਂ ਜੁਗਤੀ ਨੂੰ ਨਹੀਂ ਜਾਣਦੇ, ਜੁਗਤੀ ਨੂੰ ਸੁਣਦੇ ਨਹੀਂ, ਪੁੱਛਦੇ ਨਹੀਂ, ਅਸੀਂ ਉਹ ਸੱਚ ਦੇ ਮਾਰਗ ਤੇ ਚੱਲ ਹੀ ਨਹੀਂ ਸਕਦੇ। ਉਹ ਸੱਚ ਭਾਵੇਂ ਸਾਡੇ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਤੇ ਅਸੀਂ ਉਸ ਦੇ ਵਿੱਚ ਸਮਾਏ ਹੋਏ ਹਾਂ। ਸਾਰਾ ਸੰਸਾਰ ਬ੍ਰਹਮ ਦੇ ਵਿੱਚ ਆ ਤੇ ਬ੍ਰਹਮ ਸਾਰਿਆਂ ਦੇ ਵਿੱਚ ਆ। ਇਹ ਸਾਰਾ ਬ੍ਰਹਮ ਸਮਾਇਆ ਹੋਇਆ, ਇਹ ਸਾਨੂੰ ਗੁਰੂ ਦੇ ਸ਼ਬਦ ਦੁਆਰਾ ਜਾ ਕੇ ਪਤਾ ਲੱਗਦਾ ਹੈ। ਜਦੋਂ ਫਿਰ ਗੁਰੂ ਦੇ ਦਿੱਤੇ ਹੋਏ ਗਿਆਨ ਦੁਆਰਾ ਇਹ ਨੇਤਰ ਸਾਡੇ ਸੰਸਾਰ ਨੂੰ ਦੇਖਦੇ ਨੇ ਤੇ ਗੁਰਮੁਖ ਪਿਆਰਿਓ, ਫਿਰ ਸੰਸਾਰ ਤਾਂ ਉਹੀ ਆ, ਪਰ ਸਾਡੀ ਦੇਖਣ ਦੀ ਅੱਖ, ਸਾਡੀ ਵਿਚਾਰ, ਸਾਡੀ ਸੋਚ ਸਮਝ ਬਦਲ ਜਾਂਦੀ ਆ।
ਤੇ ਫਿਰ ਆਪਾਂ ਨੂੰ ਇਹ ਸੋਝੀ ਪੈਂਦੀ ਆ ਵੀ ਅਸੀਂ ਇਸੇ ਸੰਸਾਰ ਦੇ ਵਿੱਚ ਕਿੱਦਾਂ ਸੁੱਤੇ ਹੋਏ ਫਿਰੀ ਜਾਂਦੇ ਸੀਗੇ। ਸਾਡੇ ਮਨ ਵਿਚਾਰਾਂ ਸੀਗੇ, ਦੁਬਿਧਾ, ਨਿੰਦਿਆ, ਚੁਗਲੀ, ਲੜਾਈਆਂ, ਝਗੜੇ, ਇਹ ਸਾਰਾ ਕੁਝ ਸਾਡਾ ਜੀਵਨ ਸੀਗਾ। ਤੇ ਜਦੋਂ ਗੁਰੂ ਨੇ ਗਿਆਨ ਦਿੱਤਾ, ਸ਼ਬਦ ਨੂੰ ਜਪਣ ਦੀ ਜੁਗਤੀ ਦਿੱਤੀ, ਤਰੀਕਾ ਸਿਖਾਇਆ, ਸੂਖਸ਼ਮ ਦਾ ਗਿਆਨ ਦਿੱਤਾ, ਤੇ ਕਿਤਨਾ ਸਾਡਾ ਜਿਹੜਾ ਤਨ ਮਨ ਅੰਦਰੋਂ ਸ਼ਬਦ ਦੁਆਰਾ ਧੋਤਾ ਗਿਆ, ਤੇ ਉਹੀ ਹੁਣ ਜਿਹੜੀ ਸਾਡੀ ਸੰਸਾਰ ਨੂੰ ਦੇਖਣ ਦੀ ਦ੍ਰਿਸ਼ਟੀ ਕਿੱਦਾਂ ਚੇਂਜ ਹੋ ਗਈ। ਸੋ ਮਹਾਰਾਜ ਬਾਣੀ 'ਚ ਵੀ ਦਾ ਫਰਮਾਨ ਕਰਦੇ ਨੇ, ਸੱਚ ਤਾਂ ਪਰ ਜਾਣੀਏ ਜੇ ਜੁਗਤ ਜਾਣੈ ਜੀਉ। ਜੇ ਸਾਡਾ ਮਨ ਜੁਗਤੀ ਨੂੰ ਜਾਣ ਲਵੇ, ਸਮਝ ਲਵੇ, ਤਾਂ ਫਿਰ ਉਹ ਸੱਚ ਨੂੰ ਜਾਣ ਲੈਂਦਾ, ਬ੍ਰਹਮ ਨੂੰ ਜਾਣ ਲੈਂਦਾ ਕਿ ਸਾਰੇ ਜਿਹੜਾ ਬ੍ਰਹਮ ਕਿੱਦਾਂ ਸਮਾਇਆ ਹੋਇਆ। ਕਿਉਂਕਿ ਬ੍ਰਹਮ ਦੇ ਬ੍ਰਹਮ ਤਾਂ ਸਮਾਇਆ ਹੋਇਆ ਸਾਰੇ, ਪਰ ਸਾਡਾ ਜਿਹੜਾ ਮਨ ਆ ਵਿਚਾਰਾਂ ਵਿੱਚ ਆ, ਅਸੀਂ ਮਾਇਆ ਨੂੰ ਦੇਖਦੇ ਹਾਂ, ਮਾਇਆ ਦੇ ਵਿਚਾਰ ਆ, ਮਾਇਆ ਦੇ ਰਸਤੇ ਤੇ ਆਪਾਂ ਚੱਲ ਰਹੇ ਹਾਂ, ਮਾਇਆ ਦੇ ਮਾਰਗ ਤੇ ਚੱਲਣਾ ਤੇ ਚੱਲਣ ਨੂੰ ਮਹਾਰਾਜ ਨੇ ਇਹਨੂੰ ਧਾਤ ਦਾ ਮਾਰਗ ਵੀ ਕਹਿ ਤਾ। ਪਰਮੇਸ਼ਰ ਦੇ ਮਾਰਗ ਤੇ ਚੱਲਣ ਨੂੰ ਮਹਾਰਾਜ ਨੇ ਲਿਵ ਦਾ ਮਾਰਗ ਕਹਿ ਤਾ। ਵੀ ਦੋ ਹੀ ਰਸਤੇ ਨੇ ਸੰਸਾਰ ਦੇ ਵਿੱਚ, ਇੱਕ ਲਿਵ ਦਾ ਮਾਰਗ ਆ, ਦੂਜਾ ਧਾਤ ਦਾ ਮਾਰਗ ਆ। ਲਿਵ ਧਾਤ ਤੋਹੇ ਰਾਹ ਹੈ, ਹੁਕਮੀ ਕਾਰ ਕਮਾਏ। ਸੋ ਕਿੱਦਾਂ ਆਪਾਂ ਨੂੰ ਜਿਹੜੇ ਪੰਜ ਨੇ ਇਹ ਆਪਣੇ ਮਾਰਗ ਤੇ ਲਈ ਜਾਂਦੇ ਨੇ, ਜਦ ਤੱਕ ਆਪਾਂ ਸੱਚ ਦੇ ਮਾਰਗ ਤੇ ਆਉਣ ਵਾਸਤੇ ਸਾਧ ਜਨਾਂ ਦਾ ਜਿਹੜਾ ਉਹ ਸੰਗ ਨਹੀਂ ਕਰਦੇ ਔਰ ਆਪਾਂ ਓਟ ਆਸਰਾ ਨਹੀਂ ਲੈਂਦੇ ਪਰਮੇਸ਼ਰ ਦਾ, ਅਰਦਾਸਾਂ ਬੇਨਤੀਆਂ ਸਾਨੂੰ ਕਰਨੀਆਂ ਚਾਹੀਦੀਆਂ ਕਿ ਸੱਚੇ ਸਾਧੂਆਂ ਦੀ ਸੰਗਤ ਸਾਨੂੰ ਮਿਲੇ, ਤੇ ਫਿਰ ਕਿਤੇ ਜਾ ਕੇ ਮਹਾਰਾਜ ਕਿਰਪਾ ਕਰਦੇ ਨੇ ਤੇ ਸਾਧ ਜਨਾਂ ਦਾ ਸੰਗ ਬਖਸ਼ਿਸ਼ ਕਰਦੇ ਨੇ, ਤੇ ਫਿਰ ਆਪਣਾ ਮਨ ਜਿਹੜਾ ਸਮਝ ਕੇ ਮਾਰਗ ਤੇ ਚੱਲਦਾ ਆ। ਸੋ ਇਹ ਸਾਰਾ ਮਹਾਰਾਜ ਦੱਸਦੇ ਨੇ ਕਿ ਪਹਿਲਾਂ ਸਾਡਾ ਮਨ ਮਾਇਆ 'ਚ ਹੋਣ ਕਰਕੇ ਸਾਨੂੰ ਮਾਇਆ ਹੀ ਦਿਸਦੀ ਹੈ। ਫਿਰ ਜਦੋਂ ਸਾਨੂੰ ਸੱਚੀ ਸੰਗਤ ਵਿੱਚ ਜੁੜ ਕੇ ਮਾਰਗ ਦਾ ਪਤਾ ਲੱਗਦਾ, ਸੱਚ ਦਾ ਪਤਾ ਲੱਗਦਾ, ਤੇ ਸਾਨੂੰ ਉਸ ਮਾਲਕ ਸਮਾਇਆ ਹੋਇਆ ਸਾਰੇ ਦਿਸਣ ਲੱਗ ਜਾਂਦਾ ਹੈ। ਫਿਰ ਮਹਾਰਾਜ ਇਹ ਵੀ ਬਾਣੀ 'ਚ ਦੱਸਦੇ ਨੇ ਵੀ ਪਹਿਲਾਂ ਕਿਉਂ ਨਹੀਂ ਸੀ ਦਿਖਦਾ, ਕਿਉਂਕਿ ਪਹਿਲਾਂ ਜੁਗਤੀ ਨਹੀਂ ਸੀ ਗੁਰਮੁਖ ਪਿਆਰਿਓ, ਸਾਨੂੰ ਸੱਚ ਦਾ ਹੀ ਨਹੀਂ ਸੀ ਭੇਤ ਵੀ ਸੱਚ ਹੈਗਾ ਕੀ ਆ, ਕਿਉਂਕਿ ਆਪਾਂ ਤੇ ਆਕਾਰਾਂ ਨੂੰ ਪੂਜਦੇ ਸੀ, ਆਕਾਰਾਂ ਨੂੰ ਪੂਜ ਪੂਜ ਕੇ, ਕਿਉਂਕਿ ਆਪਾਂ ਆਕਾਰ ਹੀ ਦੇਖਦੇ ਸੀ, ਆ ਵਿਚਲਾ ਸੱਚ ਤੇ ਸਾਨੂੰ ਖਾਲੀ ਖਲਾ ਦਿਸਦਾ ਹੀ ਨਹੀਂ ਸੀ, ਇਹਦਾ ਤੇ ਸਾਨੂੰ ਭੇਤ ਹੀ ਨਹੀਂ ਸੀ। ਸੋ ਇਸ ਕਰਕੇ ਮਹਾਰਾਜ ਸਾਨੂੰ ਦੱਸਦੇ ਨੇ ਵੀ ਅਗਿਆਨਤਾ ਦੇ ਵਿੱਚ ਆਪਾਂ ਮਾਇਆ ਹੀ ਦੇਖੀ ਜਾਂਦੇ ਹਾਂ, ਜੋ ਦ੍ਰਿਸ਼ਟਮਾਨ ਹੀ ਸਾਰੀ ਮਾਇਆ, ਤੇ ਮਾਇਆ ਦੇ ਵਿੱਚ ਵਿਚਾਰਾਂ ਵਿੱਚ ਫੁਰਨਿਆਂ ਵਿੱਚ ਆਪਾਂ ਜਿਹੜਾ ਆਪਣੇ ਮਨ ਸੀਗੇ ਤੇ ਮਾਇਆ ਨੂੰ ਦੇਖਦੇ ਸੀ, ਮਾਇਆ ਨੂੰ ਦ੍ਰਿੜ ਕੀਤਾ ਹੋਇਆ ਸੀ, ਤੇ ਸੱਚ ਤਾਂ ਆਪਾਂ ਨੇ ਸੱਚ ਦੇ ਬਾਰੇ ਤੇ ਜਾਣਦੇ ਨਹੀਂ ਸੀ, ਤੇ ਆਕਾਰਾਂ ਨੂੰ ਹੀ ਪੂਜੀ ਜਾਂਦੇ ਸੀ। ਤੇ ਸਾਡੇ ਮਨ ਦੀਆਂ ਬੁੱਧੀਆਂ 'ਚ ਵੀ ਐਂ ਸੀ ਵੀ ਪਰਮੇਸ਼ਰ ਵੀ ਕੋਈ ਆਕਾਰ ਰੂਪ ਹੀ ਹੋਊਗਾ। ਸੋ ਫੋਟੋਆਂ ਨੂੰ ਪੂਜੀ ਜਾਣਾ, ਫੋਟੋਆਂ ਨੂੰ ਮੱਥੇ ਟੇਕੇ ਜਾਣੇ, ਦ੍ਰਿਸ਼ਟਮਾਨ ਨੂੰ, ਤੇ ਸਾਧ ਜਨਾਂ ਦੀ ਕਿਰਪਾ, ਉਹ ਬਾਪੂ ਜੀ ਧੰਨ ਨੇ ਜਿਨ੍ਹਾਂ ਨੇ ਇਹੋ ਜਿਹਾ ਗਿਆਨ ਬਖਸ਼ਿਸ਼ ਕਰਤਾ, ਨਿਰਾਕਾਰ ਪਰਮਾਤਮਾ ਸੱਚ ਨਾਲ ਜੋੜਤਾ ਕਿ ਵੀ ਇਹ ਮਨ ਕਿੰਨਾ ਨਿਰਮਲ ਹੋ ਜਾਂਦਾ ਗੁਰਮੁਖ ਪਿਆਰਿਓ, ਪਵਿੱਤਰਤਾ ਦੇ ਮਾਰਗ ਤੇ ਚੱਲਦਾ। ਮਹਾਰਾਜ ਤੇ ਕਹਿੰਦੇ ਆ ਵੀ ਮਾਇਆ ਬ੍ਰਹਮ ਰਮੇ ਸਭ ਸੰਗ, ਵੀ ਮਾਇਆ ਤੇ ਬ੍ਰਹਮ ਸਾਹਮਣੇ ਵੀ ਆ ਔਰ ਆਪਸ ਚ ਰਮੇ ਹੋਏ ਆ, ਸਾਡੇ ਸਾਹਮਣੇ ਵੀ ਆ, ਪਰ ਸਾਨੂੰ ਸੋਝੀ ਨਹੀਂ। ਜਦੋਂ ਤੱਕ ਸਾਨੂੰ ਪੂਰਾ ਗੁਰੂ ਦੱਸ ਨਾ ਦੇਵੇ, ਭੇਤ ਨਾ ਦੇਵੇ ਗੁਰਮੁਖ ਪਿਆਰਿਓ, ਸਾਨੂੰ ਨਿਰਾਕਾਰ ਦਾ ਪਤਾ ਹੀ ਨਹੀਂ ਲੱਗ ਸਕਦਾ। ਸੋ ਮਹਾਰਾਜ ਨੇ ਬਾਰ-ਬਾਰ ਬੁੱਝਣ ਤੇ ਸਾਨੂੰ ਜਿਹੜਾ ਹੁਕਮ ਕੀਤਾ ਵੀ ਬੁੱਝੋ ਬੁੱਝੋ, ਭਾਵ ਜਿੱਦਾਂ ਇੱਕ ਬਾਤ ਨੂੰ ਆਪਾਂ ਪਾਉਂਦੇ ਪਹੇਲੀ ਆ ਕੋਈ ਪਾਉਂਦੇ ਆਪਾਂ ਤੇ ਉਹ ਆਪਾਂ ਦਾ ਉਹਦਾ ਆਨਸਰ ਕੁਐਸਚਨ ਕੱਢਦੇ ਹਾਂ। ਇੱਦਾਂ ਹੀ ਗੁਰਮੁਖ ਪਿਆਰਿਓ ਇਹ ਇੱਕ ਪਹੇਲੀ ਜਿਹੜਾ ਉਹ ਪਰਮੇਸ਼ਰ ਬਣਿਆ ਹੈ, ਸਭ ਕੁਝ ਸਾਡੇ ਸਾਹਮਣੇ ਹੀ ਆ, ਪਰ ਅਗਿਆਨਤਾ ਦੇ ਹਨੇਰੇ 'ਚ ਵਿਚਾਰਾਂ 'ਚ ਸਾਨੂੰ ਪਤਾ ਹੀ ਨਹੀਂ ਲੱਗਦਾ। ਤੇ ਜਦੋਂ ਪੂਰੇ ਸਾਧ ਜਨ ਸਾਨੂੰ ਉਹ ਮਾਰਗ ਦੱਸਦੇ ਨੇ ਤੇ ਉਹ ਸੱਚ ਨੂੰ ਦੇਖ ਕੇ, ਸੱਚ ਨੂੰ ਜਪ ਜਪ ਕੇ, ਪਹਿਲਾਂ ਤੇ ਆਪਾਂ ਗਿਆਨ ਲੈ ਕੇ ਗੁਰਮੁਖ ਪਿਆਰਿਓ ਜਪਣਾ ਹੀ ਹੈ। ਜਪ ਕੇ ਹੀ ਮਨ ਬੜਾ ਨਿਰਮਲ ਹੋ ਜਾਂਦਾ। ਸਹਿਜੇ ਸਹਿਜੇ ਮਹਾਰਾਜ ਦੇ ਸਨਮੁਖ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਸਾਡੇ ਮਨ ਵਿਚਾਰਾਂ 'ਚ ਹੋਣ ਕਰਕੇ ਮਨ ਸਾਡੇ ਥਿਰ ਨਹੀਂ, ਮਨ ਸਾਡੇ ਭਟਕਦੇ ਫਿਰਦੇ ਆ। ਮਾਲਕ ਤੇ ਹਾਜ਼ਰ ਨਾਜ਼ਰ, ਮਾਲਕ ਹਾਜ਼ਰ ਨਾਜ਼ਰ ਨੇ, ਸਾਡੇ ਮਨ ਨਹੀਂ ਗੁਰੂ ਪਿਆਰਿਓ ਟਿਕਦੇ। ਉਹ ਫਿਰ ਜਦੋਂ ਸਾਡੇ ਮਨ ਟਿਕ ਜਾਂਦੇ ਨੇ, ਮਨ ਥਿਰ ਹੋ ਜਾਂਦੇ ਨੇ, ਉਹ ਸਾਨੂੰ ਸੱਚ ਆਸ-ਪਾਸ ਭੇਤ ਆਉਣਾ ਸ਼ੁਰੂ ਹੋ ਜਾਂਦਾ, ਭਾਸਣ ਲੱਗ ਜਾਂਦਾ, ਸਾਨੂੰ ਸਮਝ ਆ ਜਾਂਦੀ ਆ। ਉਹ ਸਾਹ ਦੇਣ ਵਾਲਾ ਪਰਮਾਤਮਾ ਤੇ ਸਾਡੇ ਆਸ-ਪਾਸ ਸਾਰੀ ਸਮਾਇਆ ਹੋਇਆ। ਉਹ ਸੱਚ ਨਾਲ ਜੁੜ ਕੇ ਫਿਰ ਸਾਡੀ ਆਨੰਦ ਵਾਲੀ ਅਵਸਥਾ ਬਣਦੀ ਆ। ਸਾਨੂੰ ਫਿਰ ਜਿਹੜੇ ਆਪਾਂ ਸੰਸਾਰ ਦੇ ਸ਼ੋਰ ਸ਼ਰਾਬੇ 'ਚ, ਰੌਲੇ ਰੱਪੇ 'ਚ ਫਸੇ ਹੋਏ ਹੁੰਦੇ ਆ, ਫਿਰ ਸਾਨੂੰ ਇਕਾਂਤ 'ਚ ਆ ਕੇ ਸੁੱਖ ਮਿਲ ਜਾਂਦਾ, ਮਨ ਥਿਰ ਹੋ ਜਾਂਦਾ। ਫਿਰ ਸਾਨੂੰ ਇਕੱਲੇ ਰਹਿਣਾ ਵੀ ਸਾਨੂੰ ਫਿਰ ਵਧੀਆ ਲੱਗਦਾ ਹੈ। ਤੇ ਇਕੱਲੇ ਰਹਿਣ ਦਾ ਐਸਾ ਸਾਨੂੰ ਕੋਈ ਹੁਕਮ ਨਹੀਂ ਹੈ ਗੁਰੂ ਸਾਹਿਬ ਵੱਲੋਂ, ਰਹਿਣਾ ਤੇ ਆਪਾਂ ਸੰਸਾਰ 'ਚ ਹੀ ਆ, ਪਰ ਸਾਡਾ ਮਨ ਵਿਚਾਰਾਂ ਤੋਂ ਜਿਹੜਾ ਰਹਿਤ ਹੋ ਕੇ ਇਕੱਲਾ ਹੋ ਜਾਂਦਾ ਤੇ ਉਹਨੂੰ ਫਿਰ ਅੰਦਰ ਆਪਣੇ ਆਨੰਦ ਆਉਣ ਲੱਗ ਜਾਂਦਾ। ਫਿਰ ਜੀਵਾਂ ਨਾਲ ਬਹੁਤੇ ਵਿਚਾਰਾਂ ਕਰਨੀਆਂ, ਬਾਹਲਾ ਕਿਸੇ ਨਾਲ ਬੋਲਣਾ ਗੁਰੂ ਪਿਆਰਿਓ, ਉਹ ਫਿਰ ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਮਨ ਫਿਰ ਸੱਚ ਨਾਲ ਜੁੜ ਜਾਂਦਾ, ਥਿਰ ਹੋ ਜਾਂਦਾ। ਮਨ ਦੇ ਵਿਚਾਰ ਫੁਰਨੇ ਨਹੀਂ ਰਹਿ ਜਾਂਦੇ, ਇੱਧਰ ਉੱਧਰ ਦੀਆਂ ਵਿਚਾਰਾਂ ਹੀ ਨਹੀਂ ਮਨ ਕਰਦਾ, ਫੁਰਨੇ ਹੀ ਨਹੀਂ ਲੈਂਦਾ। ਸੋ ਇੰਨਾ ਸਹਿਜ ਮਾਰਗ ਆ ਵੀ ਵਿਚਾਰਾਂ ਨੂੰ ਰੋਕਣਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਲੋਕ ਇਹ ਗੱਲ ਕਹਿੰਦੇ ਨੇ ਆ ਕੇ ਬਈ ਸਾਡੇ ਵਿਚਾਰ ਵੱਧ ਗਏ ਆ, ਸਾਨੂੰ ਡਿਪਰੈਸ਼ਨ ਹੋ ਗਿਆ। ਕੋਈ ਤੇ ਕਹਿ ਦਿੰਦੇ ਅਸੀਂ ਪਰਮੇਸ਼ਰ ਦੇ ਮਾਰਗ ਤੇ ਲੱਗੇ ਸੀ ਚੱਲਣ ਤੇ ਸਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ ਗਈ।
ਪਰਮਾਤਮਾ ਕੋਈ ਡਿਪਰੈਸ਼ਨ ਦੀ ਬਿਮਾਰੀ ਥੋੜ੍ਹੀ ਲਾਉਂਦੇ ਆ, ਪਰਮਾਤਮਾ ਤੇ ਦੂਰ ਕਰਦੇ ਨੇ। ਇਹ ਤਾਂ ਮਾਨਸਿਕ ਬਿਮਾਰੀਆਂ ਨੇ ਗੁਰਮੁਖ ਪਿਆਰਿਓ। ਇਹ ਚੀਜ਼ਾਂ ਉੱਥੇ ਹੁੰਦੀਆਂ ਜਿਹੜੇ ਗੁਰੂ ਦੀ ਮੱਤ ਤੋਂ ਬਿਨਾਂ, ਗੁਰੂ ਦੇ ਦੱਸੇ ਗਿਆਨ ਤੋਂ ਬਿਨਾਂ ਆਪਣੇ ਆਪ ਹੀ ਲੱਗ ਜਾਂਦੇ ਨੇ। ਇੱਧਰੋਂ ਉੱਧਰੋਂ ਪੜ੍ਹ ਲਿਆ, ਸੁਣ ਲਿਆ ਤੇ ਉਹ ਫਿਰ ਆਪਣੇ ਆਪ ਹੀ ਧਿਆਨ ਲਾਉਣ ਲੱਗ ਜਾਂਦੇ ਨੇ। ਵਿਚਾਰ ਅੰਦਰੋਂ ਮਰੇ ਨਹੀਂ ਹੁੰਦੇ ਤੇ ਮਨ ਵਿਚਾਰਾਂ ਵਿੱਚ ਹੁੰਦੇ ਨੇ ਤੇ ਇੱਦਾਂ ਆਪਣੇ ਮਤ ਅਨੁਸਾਰ ਜਿਹੜੇ ਉਹ ਭਗਤੀ ਕਰਦੇ ਨੇ, ਪਤਾ ਨਹੀਂ ਉਹਨਾਂ ਦਾ ਕੀ ਮਾਰਗ ਹੋ ਸਕਦਾ। ਤੇ ਕਈ ਤਾਂ ਸ਼ਬਦ ਵੀ ਨਹੀਂ ਜਪਦੇ, ਕਈ ਤਾਂ ਜੀਵ ਇਹੋ ਜਿਹੇ ਵੀ ਆਏ ਜਿਹੜੇ ਕਹਿੰਦੇ ਨਹੀਂ ਅਸੀਂ ਜਪਦੇ ਤਾਂ ਨਹੀਂ ਆ, ਪਰ ਅਸੀਂ ਵਾਹਿਗੁਰੂ ਜੀ ਨੂੰ ਪ੍ਰੇਮ ਕਰਦੇ ਹਾਂ। ਤੇ ਉਹ ਆਪਣੀ ਮੱਤ ਅਨੁਸਾਰ ਪਤਾ ਨਹੀਂ ਕਿੱਦਾਂ ਦੇ ਗਿਆਨ ਤੇ ਅੰਦਰ ਦੀ ਮੱਤ ਨਾਲ ਚੱਲਣ ਲੱਗ ਜਾਂਦੀ। ਉਹਨੂੰ ਗਿਆਨ ਤਾਂ ਨਹੀਂ ਆਪਾਂ ਕਹਿ ਸਕਦੇ, ਹੈ ਤੇ ਅਗਿਆਨਤਾ ਹੀ, ਪਰ ਉਹ ਇਹਨੂੰ ਗਿਆਨ ਸਮਝਦੇ ਨੇ। ਤੇ ਉਹ ਫਿਰ ਆਪਣੀ ਜਿੱਦ ਨਾਲ ਆਪਣੇ ਆਪ ਨੂੰ ਆਪਣੇ ਆਪ ਦਾ ਪ੍ਰਗਟਾਵਾ ਕਰਦੇ ਨੇ ਤੇ ਵੀ ਅਸੀਂ ਵਾਹਿਗੁਰੂ ਦੇ ਭਗਤ ਨਾਲ ਅਸੀਂ ਪਾਠ ਪੂਜਾ ਕਰਦੇ ਹਾਂ। ਉਹ ਫਿਰ ਇਹ ਚੀਜ਼ਾਂ ਜਿਹੜੀਆਂ ਉਹ ਦਿਮਾਗ 'ਤੇ ਅਸਰ ਕਰ ਜਾਂਦੀਆਂ। ਸੋ ਜਿਹੜਾ ਮਾਲਕ ਦਾ ਮਾਰਗ ਆ ਉਹਦੇ ਜਤ, ਸਤ, ਸੰਤੋਖ, ਨਿਮਰਤਾ, ਦਇਆ, ਸਹਿਣਸ਼ੀਲਤਾ, ਇਹ ਗੁਣ ਮਹਾਰਾਜ ਨੇ ਸਾਨੂੰ ਦੱਸੇ। ਮਹਾਰਾਜ ਤੇ ਇੱਥੋਂ ਤੱਕ ਵੀ ਕਹਿੰਦੇ ਨੇ ਵੀ ਤੁਹਾਨੂੰ ਪਤਾ ਹੀ ਨਾ ਕਿਸੇ ਨੂੰ ਲੱਗੇ ਕਿ ਤੁਸੀਂ ਮਾਲਕ ਦੇ ਨਾਲ ਮਿਲੇ ਹੋਏ, ਮਾਲਕ ਦੇ ਨਾਲ ਤੁਹਾਡਾ ਮਿਲਾਪ ਹੋਇਆ ਹੋਇਆ। ਕਿਉਂਕਿ ਜਦੋਂ ਆਪਾਂ ਮਾਲਕ ਨਾਲ ਮਿਲ ਲੈਂਦੇ ਹਾਂ ਨਾ, ਤੇ ਸਾਰੇ ਆਪਾਂ ਨੂੰ ਸੱਚ ਹੀ ਭਾਸਣ ਲੱਗ ਜਾਂਦਾ ਕਿ ਸਾਰੇ ਮਾਲਕ ਦੇ ਬੱਚੇ ਨੇ, ਸਾਰਾ ਬ੍ਰਹਮ ਹੀ ਬ੍ਰਹਮ ਆ। ਫਿਰ ਤੇ ਆਪਾਂ ਕਹਿੰਦੇ ਹੀ ਨਹੀਂ ਵੀ ਆਪਾਂ, ਕਿਉਂਕਿ ਹੋ ਸਕਦਾ ਨਾ ਕਈ ਨਾ ਜਪਣ ਵਾਲੀਆਂ ਵੀ ਅੱਛੀਆਂ ਰੂਹਾਂ ਹੁੰਦੀਆਂ ਨੇ। ਤੇ ਐਸੇ ਜੀਵ ਐਸਾ ਪ੍ਰੈਕਟੀਕਲ ਹੈ ਲਾਈਫ 'ਚ ਭਈ ਪਿਛਲੀ ਭਗਤੀ ਅਨੁਸਾਰ ਹੀ ਮਨ ਦੀ ਅਵਸਥਾ ਅੱਛੀ ਹੋਣੀ। ਸੋ ਕਈ ਤਰ੍ਹਾਂ ਦੇ ਪ੍ਰੈਕਟੀਕਲ ਲਾਈਫ 'ਚ ਆਪਾਂ ਨੂੰ ਜਦੋਂ ਮਨ ਜਾਗ ਜਾਂਦਾ ਤੇ ਇਸ ਸੰਸਾਰ ਨੂੰ ਦੇਖਦਾ ਹੈ, ਪਰ ਪਿਛਲੀ ਹੋਵੇ ਵੀ ਭਗਤੀ ਤਾਂ ਵੀ ਸਾਨੂੰ ਇਸ ਮਾਰ ਜਨਮ 'ਚ ਆ ਕੇ ਬੰਦਗੀ ਗੁਰਮੁਖ ਪਿਆਰਿਓ ਸਾਧ ਸੰਗਤ ਸਾਨੂੰ ਜੁੜ ਕੇ ਬੰਦਗੀ ਕਰਨੀ ਚਾਹੀਦੀ ਆ। ਤੇ ਮਹਾਰਾਜ ਦਾ ਹੁਕਮ ਆ ਜੋ ਸਾਨੂੰ ਉਹ ਮੰਨ ਕੇ ਸੰਸਾਰ ਵਿੱਚ ਚੱਲਣਾ ਚਾਹੀਦਾ ਆ। ਆਪਣੇ ਮਤ ਅਨੁਸਾਰ ਸਾਨੂੰ ਜਿਹੜਾ ਇਹ ਮਾਰਗ ਤੇ ਜਿਹੜਾ ਚੱਲਣਾ ਉਹ ਉਹਦੇ ਸਾਨੂੰ ਘਾਟਾ ਹੀ ਆ ਗੁਰਮੁਖ ਪਿਆਰਿਓ, ਉਹਦੇ ਨੁਕਸਾਨ ਹੀ ਹੁੰਦਾ। ਕਿਉਂਕਿ ਬਹੁਤ ਆਪਣੀ ਮੱਤ ਅਨੁਸਾਰ ਜਦੋਂ ਆਪਾਂ ਚੱਲਦੇ ਹਾਂ ਤੇ ਹਉਮੈ ਹੰਕਾਰ ਤੇ ਜਿਹੜਾ ਜਿਹਨੂੰ ਕਹਿ ਲਓ ਕਿ ਮਾਣ ਹੰਕਾਰ ਤੇ ਸੰਸਾਰ ਦੀਆਂ ਫਿਰ ਜਿਹੜਾ ਮਨ ਆ ਵਡਿਆਈਆਂ ਭਾਲਦਾ ਆ। ਸੋ ਮਹਾਰਾਜ ਨੇ ਤੇ ਬਹੁਤ ਬਾਣੀ ਦੇ ਵਿੱਚ ਤਰ੍ਹਾਂ ਤਰ੍ਹਾਂ ਨਾਲ ਸਾਨੂੰ ਸਮਝਾਉਣਾ ਕੀਤਾ ਵੀ ਆਪਣੀ ਮੱਤ ਅਨੁਸਾਰ ਤਪ ਕਰਨੇ, ਹਠ ਕਰਨੇ। ਇਹ ਹਠ ਕਰਮ ਵੀ ਗੁਰਮੁਖ ਪਿਆਰੇ ਅਖਵਾਉਂਦੇ ਨੇ, ਕਿਉਂਕਿ ਸਹਿਜ ਮਾਰਗ ਸੰਗਤ ਵਿੱਚ ਹੀ ਆ ਕੇ ਗੁਰੂ ਦੀ ਸੰਗਤ ਜੁੜ ਕੇ ਬੈਠ ਕੇ ਤੇ ਫੇਰ ਹੀ ਜਿਹੜਾ ਮਹਾਰਾਜ ਨੇ ਸਾਨੂੰ ਮਾਰਗ ਸਮਝਾਇਆ, ਸੰਤ ਕਾ ਮਾਰਗ ਹੀ ਜਿਹੜੀ ਮਹਾਰਾਜ ਕਹਿੰਦੇ ਧਰਮ ਦੀ ਪੌੜੀ, ਕੋ ਵਡਭਾਗੀ ਪਾਏ। ਮਹਾਰਾਜ ਨੇ ਤੇ ਸਾਰੀ ਗੁਰਮੁਖ ਪਿਆਰਿਓ ਗੱਲ ਹੀ ਨਿਬੇੜਤੀ ਆ। ਮਹਾਰਾਜ ਬਾਣੀ 'ਚ ਇੱਕ ਜਗ੍ਹਾ ਫਰਮਾਨ ਕਰਦੇ ਨੇ, ਤਪ ਕਰਤੇ ਤਪੱਸੀ ਭੁਲਾਏ, ਪੰਡਤ ਮੋਹੇ ਲੋਭ ਸੁਭਾਏ, ਤ੍ਰੈ ਗੁਣ ਮੋਹੇ ਮੋਹਿਆ ਆਕਾਸ, ਹਮ ਸਤਿਗੁਰ ਰਾਖੇ ਦੇ ਕਰ ਹਾਥ। ਵੇਖੋ ਮਹਾਰਾਜ ਕਿੱਡੀ ਵੱਡੀ ਗੱਲ ਕਰ ਰਹੇ ਨੇ। ਮਹਾਰਾਜ ਕਹਿੰਦੇ ਤਪ ਕਰਤੇ ਤਪੱਸੀ ਭੁ- ਤਪਸਵੀ ਵੀ ਮਹਾਰਾਜ ਨੇ ਭੁਲਾਏ ਨੇ। ਉਹ ਜਿਹੜੇ ਤਪ ਕਰਦੇ ਨੇ ਉਹ ਵੀ ਮਹਾਰਾਜ ਦੇ ਧਿਆਨ 'ਚ ਨਹੀਂ ਹੈਗੇ, ਉਹਨਾਂ ਤੇ ਨਜ਼ਰ ਨਹੀਂ ਹੈ ਮਹਾਰਾਜ ਦੀ। ਤੇ ਜਿਹੜੇ ਪੰਡਤ ਭਾਵ ਜਿਹੜੇ ਵਿਦਵਾਨ ਲੋਕ ਨੇ ਤੇ ਜਿਹੜੇ ਮਾਇਆ ਦੇ ਵਿੱਚ ਮੋਹੇ ਹੋਏ ਨੇ, ਤੇ ਉਹ, ਉਹ, ਉਹ ਵੀ ਕਹਿੰਦੇ ਨੇ ਅਸੀਂ ਸਤ ਵੀ ਸਤਿਗੁਰਾਂ ਦਾ ਗਿਆਨ ਲੋਕਾਂ ਨੂੰ ਸਮਝਾ ਰਹੇ ਹਾਂ, ਜੀਵਾਂ ਨੂੰ ਸਮਝਾ ਰਹੇ ਹਾਂ। ਹੈਂ, ਮਹਾਰਾਜ ਉਹਨਾਂ ਨੂੰ ਵੀ ਪ੍ਰਵਾਨ ਨਹੀਂ ਕਰਦੇ, ਕਿਉਂਕਿ ਅਜੇ ਮਨਮੁਖ ਜੀਵ ਭਾਵੇਂ ਗੁਰਮੁਖ ਪਿਆਰਿਓ ਤਰ ਜੇ, ਪਰ ਜਿਹੜੇ ਵਿਦਵਾਨ ਲੋਕ ਨੇ ਉਹ ਨਹੀਂ ਤਰ ਸਕਦੇ। ਇਹ ਮਹਾਰਾਜ ਇੱਕ ਬਾਣੀ 'ਚ ਦੱਸ ਰਹੇ ਨੇ ਕਿ ਜਿਹੜੇ ਆਪਣੀ ਮੱਤ ਅਨੁਸਾਰ ਭਾਵ ਪੜ੍ਹ ਕੇ ਗਿਆਨ ਦੂਜਿਆਂ ਨੂੰ ਪੜ੍ਹਾਉਣਾ ਕੋਈ ਪ੍ਰੈਕਟੀਕਲ ਨਹੀਂ ਹੈ। ਕੋਈ ਮਨ ਨੀਵਾਂ ਕਰਕੇ ਸਾਧ ਜਨਾਂ ਕੋ ਮੰਗ ਨਹੀਂ ਕੀਤੀ, ਕਿਤੇ ਤਰਲੇ ਜੋਦੜੀਆਂ ਨਹੀਂ ਉਹਨਾਂ ਨੇ ਕੀਤੇ ਗਿਆਨ ਵਾਸਤੇ। ਸੋ ਉਹਨਾਂ ਦਾ ਕੋਈ ਪ੍ਰੈਕਟੀਕਲ ਨਹੀਂ ਆ, ਉਹ ਪੜ੍ਹ ਕੇ ਹੀ ਉਹਨੂੰ ਅੰਦਰ ਯਾਦ ਕਰ ਕਰਕੇ ਜਿਹੜੇ ਉਹਨਾਂ ਦੀ ਮਨ ਦੀ ਅਵਸਥਾ ਐਸੀ ਕਿ ਆਪਣੀ ਮੱਤ ਨਾਲ ਜਿਹੜਾ ਉਹ ਗ- ਗਿਆਨ ਨੂੰ ਯਾਦ ਕਰਕੇ ਉਹਨਾਂ ਦੀ ਮਨ ਦੀ ਅਵਸਥਾ, ਉਹ ਤੇ ਸੁਣਿਆ ਵੀ ਨਹੀਂ ਜਾਂਦਾ। ਜਦੋਂ ਸਾਡੇ ਮਨ ਜਾਗ ਜਾਂਦੇ ਆ ਆਪਾਂ ਤੇ ਫਿਰ ਸੁਣਦੇ ਵੀ ਨਹੀਂ, ਕਿਉਂਕਿ ਜਦੋਂ ਆਪਾਂ ਜੀਵਾਂ ਨੂੰ ਸਮਝ ਆ ਜਾਂਦੀ ਹੈ ਗੁਰੂ ਦੀ ਸੰਗਤ 'ਚ, ਫਿਰ ਆਪਾਂ ਨੂੰ ਲੱਗਦਾ ਕਿ ਨਹੀਂ, ਇਹ ਤੇ ਕੰਨਾਂ ਨੂੰ ਮੈਲ ਲੱਗਦੀ ਹੈ। ਕਿਉਂਕਿ ਸਤਿਗੁਰਾਂ ਦੇ ਜਿਨ੍ਹਾਂ ਨੇ ਬਚਨ ਕਮਾਏ ਆ, ਉਹਨਾਂ ਦੇ ਮੁਖ ਚੋਂ ਜੋ ਬੋਲਿਆ ਜਾਂਦਾ ਬਚਨ, ਉਹ ਤੇ ਹਿਰਦਿਆਂ ਨੂੰ ਠਾਰ ਦਿੰਦਾ ਗੁਰਮੁਖ ਪਿਆਰਿਓ। ਸੋ ਮਹਾਰਾਜ ਕਹਿੰਦੇ ਇਸ ਤਰ੍ਹਾਂ ਤ੍ਰੈ ਗੁਣਾਂ ਦੇ ਵਿੱਚ ਇਹ ਮੋਹਿਆ। ਮਹਾਰਾਜ ਕਹਿੰਦੇ ਆਕਾਸ਼ ਵੀ ਮੋਹਿਆ। ਸੋ ਮਹਾਰਾਜ ਏਦਾਂ ਬਾਣੀ 'ਚ ਸਾਨੂੰ ਕਹਿੰਦੇ ਹਮ ਸਤਿਗੁਰ ਰਾਖੇ ਤੇ ਕਰ ਹਾਥ, ਕਹਿੰਦੇ ਸਾਨੂੰ ਸਤਿਗੁਰਾਂ ਨੇ ਰੱਖ ਲਿਆ, ਮਹਾਰਾਜ ਨੇ ਸਾਧ ਸੰਗਤ 'ਚ ਰੱਖ ਲਿਆ, ਆਪਣਾ ਗਿਆਨ ਦੇ ਕੇ, ਬਖਸ਼ਿਸ਼ ਕਰਕੇ, ਨਾਮ ਦੀ ਨਾਮ ਨੂੰ ਜਪਾ ਕੇ, ਸੋ ਇਹ ਕਾਲ ਦੇ ਚੱਕਰ ਚੋਂ ਬਚਾ ਲਿਆ। ਐਡਾ ਗੁਰਮੁਖ ਪਿਆਰਿਓ ਕਾਲ ਦਾ ਚੱਕਰ ਆ, ਐਡੇ ਹਠ ਕਰਮ ਤੇ ਇਹ ਤਪ ਕਰਨੇ, ਇਹ ਤੇ ਲੋੜ ਹੀ ਨਹੀਂ ਪੈਂਦੀ। ਜਦੋਂ ਆਪਾਂ ਸਹਿਜ ਮਾਰਗ ਤੇ ਕੰਮ ਕਰਦੇ ਵਿਚਰਦੇ ਹਾਂ, ਪਰਮੇਸ਼ਰ ਦਾ ਆਪਾਂ ਜਾਪ ਕਰੀ ਜਾਂਦੇ, ਰਸਨਾ ਨਾਲ ਧਿਆਈ ਜਾਂਦੇ ਹਾਂ, ਸੁਰਤ ਦੇ ਵਿੱਚ ਆਪਾਂ ਸਤਿਗੁਰਾਂ ਦਿੱਤਾ ਹੋਇਆ ਬਾਣੀ ਗੁਰੂ ਦਾ ਗਿਆਨ ਆਪਾਂ ਅੰਦਰ ਯਾਦ ਕਰਦੇ ਹਾਂ ਵੀ ਨਹੀਂ ਅਸੀਂ ਨਿੰਦਿਆ ਨਹੀਂ ਕਰਨੀ, ਨਹੀਂ ਅਸੀਂ ਚੁਗਲੀ ਨਹੀਂ ਕਰਨੀ, ਅਸੀਂ ਕਿਸੇ ਦੇ ਬਾਰੇ 'ਚ ਬੁਰਾ ਵਿਚਾਰ ਨਹੀਂ ਲੈਣਾ, ਅਸੀਂ ਆਪਣੇ ਮਨ ਨੂੰ ਸਰੀਰ ਤੋਂ ਬਾਹਰ ਨਹੀਂ ਜਾਣ ਦੇਣਾ, ਇਹਨੂੰ ਅੰਦਰ ਸ਼ਬਦ ਨਾਲ ਜੋੜ ਕੇ ਰੱਖਣਾ। ਸੋ ਜਿਉਂ-ਜਿਉਂ ਆਪਾਂ ਆਪਣੇ ਮਨ ਦੇ ਵਿਚਾਰ ਇੱਦਾਂ ਦੇ ਬਣਾ ਲੈਂਦੇ ਹਾਂ ਗੁਰਬਾਣੀ ਗੁਰੂ ਗਿਆਨ ਦੁਆਰਾ, ਤੇ ਸਾਡੇ ਜਿਹੜੇ ਮਨ ਉਹ ਥਿਰ ਹੋ ਜਾਂਦੇ ਆ। ਸਹਿਜੇ ਹੀ ਫਿਰ ਉਹ ਜਿਹੜਾ ਮਨ ਸ਼ਾਂਤ ਹੋ ਜਾਂਦਾ, ਠੰਡਾ ਹੋ ਜਾਂਦਾ, ਆਪਣੇ ਸਰੀਰ ਰੂਪੀ ਘਰ ਵਿੱਚ ਰਹਿ ਜਿਹੜਾ ਉਹ ਥਿਰ ਹੋ ਕੇ ਬੈਠ ਜਾਂਦਾ ਹੈ। ਫਿਰ ਸਾਡਾ ਸਹੀ ਸਹਿਜੇ ਮਨ ਦਾ ਨਿਜ ਘਰ 'ਚ ਵਾਸਾ ਹੋ ਜਾਂਦਾ। ਨਿਜ ਘਰ 'ਚੋਂ ਫਿਰ ਆਪਾਂ ਨੂੰ ਗੁਰਮੁਖ ਪਿਆਰਿਓ ਸ਼ਬਦ ਸੁਣਨੇ ਸ਼ੁਰੂ ਹੋ ਜਾਂਦੇ ਨੇ। ਫਿਰ ਸਾਡਾ ਆ ਜਿਹੜਾ ਮਾਰਗ ਆ, ਗੁਰਬਾਣੀ ਗੁਰੂ ਦੇ ਮੁਤਾਬਕ ਜੋ ਮਹਾਰਾਜ ਨੇ ਕਿਹਾ, ਸੋ ਉਹ ਸਾਡਾ ਚੱਲ ਪੈਂਦਾ ਹੈ। ਤੇ ਜਦੋਂ ਸਟਾਰਟਿੰਗ 'ਚ ਸਾਡੇ ਵਿਚਾਰ ਨਾ ਮਰਨ ਤੇ ਫਿਰ ਆਪਾਂ ਪਰਮੇਸ਼ਰ ਦਾ ਨਾਮ ਉੱਚੀ ਉੱਚੀ ਵੀ ਜਪਣਾ, ਵਿਚਾਰਾਂ ਨੂੰ ਮਾਰਨਾ ਹੈ, ਯੁੱਧ ਵੀ ਕਰਨਾ ਹੈ। ਫਿਰ ਸਹਿਜੇ ਸਹਿਜੇ ਸਹਿਜ ਸਹਿਜ ਮਨ ਟਿਕਦਾ ਜਾਂਦਾ ਹੈ। ਫਿਰ ਇੱਕ ਦਿਨ ਉਹ ਅਵਸਥਾ ਬਣ ਜਾਂਦੀ ਆ ਆਪੇ ਹੀ ਪਈ ਅੰਤਰਗਤ, ਫਿਰ ਆਪਾਂ ਪਰਮੇਸ਼ਰ ਨੂੰ ਜਪੀ ਜਾਂਦੇ ਹਾਂ। ਸਾਡਾ ਮਨ ਫਿਰ ਸੁਰਤੀ ਐਨ ਇਕਾਗਰ ਰਹਿੰਦੇ ਨੇ। ਸੰਸਾਰ ਦੇ ਵਿੱਚ ਵਿਚਰਦਿਆਂ ਪਰਮੇਸ਼ਰ ਦੇ ਨਾਮ ਦਾ ਗੁਰਮੁਖ ਪਿਆਰਿਓ ਆਪਣੇ ਤੇ ਰੰਗ ਚੜ੍ਹ ਜਾਂਦਾ। ਇਹ ਡਿਪਰੈਸ਼ਨ ਡਿਪਰੈਸ਼ਨਾਂ ਦੀਆਂ ਬਿਮਾਰੀਆਂ ਤੇ ਸਭ ਖਤਮ ਹੀ ਹੋ ਜਾਂਦੀਆਂ, ਕਿਉਂਕਿ ਜਿਹੜਾ ਮਨ ਆ ਸਾਡਾ ਉਹ ਇੱਕ ਜਿਸ ਤਰ੍ਹਾਂ ਕਹਿ ਲਓ ਭਈ ਡੀਪਰੈਸ਼ਨ, ਭਾਵ ਜਦੋਂ ਡੂੰਘਾ ਚਲਿਆ ਜਾਂਦਾ, ਇਹਦੇ ਅੰਦਰ ਵਿਚਾਰ ਡੂੰਘੇ ਚਲੇ ਜਾਂਦੇ ਆ ਤੇ ਉਹ ਮੱਤ ਜਿਹੜੀ ਅਗਿਆਨਤਾ ਵਾਲੀ ਇਹਦੇ ਉਹਨੂੰ ਕਹਿੰਦੇ ਡਿਪਰੈਸ਼ਨ, ਕਿ ਮਨ ਉਹਨਾਂ ਵਿਚਾਰਾਂ ਦੇ ਵਿੱਚ ਡਿੱਗ ਗਿਆ। ਹੁਣ ਡਿੱਗ ਗਿਆ, ਕਿੱਦਾਂ ਨਿਕਲੇ ਸਮਝ ਨਹੀਂ ਹੈ, ਕੋਈ ਗਿਆਨ ਨਹੀਂ ਹੈ। ਸੋ ਜਦੋਂ ਆਪਾਂ ਗੁਰੂ ਦਾ ਗਿਆਨ ਲੈਂਦੇ ਹਾਂ ਤੇ ਫਿਰ ਸ਼ਬਦ ਨੂੰ ਜਪਦੇ ਹਾਂ, ਉਹ ਸ਼ਬਦ ਨੂੰ ਫੜ ਕੇ ਮਨ ਇਹਨਾਂ ਵਿਚਾਰਾਂ ਚੋਂ, ਉਹ ਵਿਚਾਰਾਂ ਦੇ ਖੂਹ ਚੋਂ ਨਿਕਲ ਆਉਂਦਾ ਬਾਹਰ, ਉਸ ਭਵ ਸਾਗਰ ਚੋਂ ਨਿਕਲ ਆਉਂਦਾ ਹੈ, ਉਸ ਭਵ ਚੋਂ ਨਿਕਲ ਹੋ ਜਾਂ ਨਿਕਲ ਆਉਂਦਾ ਹੈ ਤੇ ਮਨ ਦੀ ਅਵਸਥਾ ਹੀ ਹੋ ਜਾਂਦੀ ਹੈ, ਹੋਰ ਹੋ ਜਾਂਦੀ ਹੈ। ਮਨ ਜਿਹੜਾ ਉਹ ਆਪਣੇ ਨੇਤਰਾਂ 'ਚ ਜਾ ਕੇ ਬੈਠ ਜਾਂਦਾ, ਫਿਰ ਗੁਰੂ ਦੇ ਗਿਆਨ ਦੁਆਰਾ ਇਹ ਸੰਸਾਰ ਨੂੰ ਦੇਖਦਾ ਹੈ। ਸੋ ਇਹ ਬਿਮਾਰੀਆਂ ਦਾ ਸਾਰੀਆਂ ਮਾਨਸਿਕ ਬਿਮਾਰੀਆਂ, ਮਾਨਸਿਕ ਬਿਮਾਰੀਆਂ ਆਉਂਦੀਆਂ ਕਿਹਦੇ ਨਾਲ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦੁਬਿਧਾ, ਨਿੰਦਿਆ, ਚੁਗਲੀ, ਤੇਰ ਮੇਰ। ਜਦੋਂ ਇਹਨਾਂ ਦਾ ਸੰਗ ਜੀਵ ਹੱਦੋਂ ਬਾਹਰਾ ਕਰ ਦਿੰਦਾ ਤੇ ਜੀਵ ਸੱਚ ਦੇ ਮਾਰਗ ਤੇ ਚੱਲਦਾ ਹੀ ਨਹੀਂ ਆ, ਆਪਣੀ ਮੱਤ ਨੂੰ ਦ੍ਰਿੜ ਕਰ ਲੈਂਦਾ। ਉਹ ਜਿੰਨਾ ਗੁਰਮੁਖ ਪਿਆਰੋ ਆਪਾਂ ਆਪਣੀ ਮੱਤ ਨੂੰ ਦ੍ਰਿੜ ਕਰਾਂਗੇ ਨਾ, ਤੇ ਇਹ ਮਾਨਸਿਕ ਰੋਗ ਆਉਣੇ ਹੀ ਆਉਣੇ ਨੇ, ਇਹਨਾਂ ਨੂੰ ਕੋਈ ਰੋਕ ਹੀ ਨਹੀਂ ਸਕਦਾ। ਇਹਨਾਂ ਨੇ ਵਿਚਾਰ ਵਧਾ ਕੇ ਆਪਣੇ 'ਚ ਹੀ ਸੁੱਟ ਲੈਣਾ ਇਹਨਾਂ। ਸੋ ਜੇ ਆਪਾਂ ਇਹਨਾਂ ਚੋਂ ਨਿਕਲਣਾ ਚਾਹੁੰਦੇ ਹਾਂ, ਕਿਉਂਕਿ ਨਿਕਲਣ ਵਾਸਤੇ ਹੀ ਆਪਾਂ ਨੂੰ ਇਹ ਜਾਮਾ ਮਿਲਿਆ ਹੈ ਤੇ ਨਿਕਲਣਾ ਚਾਹੀਦਾ ਗੁਰਮੁਖ ਪਿਆਰੋ ਨੂੰ। ਤੇ ਆਉਣ ਵਾਲਾ ਸਮਾਂ ਹੋਰ ਵੀ ਇਹ ਮਾਇਆ ਦਾ ਮਾਇਆ ਦਾ ਸਮਾਂ ਚੱਲ ਰਿਹਾ ਹੈ। ਮਾਇਆ ਕਿੰਨੇ ਖੇਲ ਖਿਲਾ ਰਹੀ ਆ, ਤਰ੍ਹਾਂ ਤਰ੍ਹਾਂ ਦੀ ਨਿੱਤ ਮਾਇਆ ਸੰਸਾਰ ਦੇ ਜੀਵਾਂ ਨੂੰ ਢਾਹ ਰਹੀ ਆ। ਇਹ ਨਵੇਂ ਨਵੇਂ ਪਦਾਰਥ, ਇਹ ਨਵੀਆਂ ਨਵੀਆਂ ਕਾਢਾਂ, ਕਿ ਉਹ ਸੱਚ ਦੇ ਜਿਹੜਾ ਜੀਵਨ ਸਾਡਾ ਜੋ ਪੁਰਾਤਨ ਜੀਵਨ ਸੀ, ਨੇਚਰ ਨਾਲ ਜੁੜੇ ਸੀ ਤੇ ਇੰਨੇ ਵਿਕਾਰ ਨਹੀਂ ਸੀ, ਉਹ ਵਧੀਆ ਸੀ। ਤੇ ਹੁਣ ਤੇ ਗੁਰਮੁਖ ਪਿਆਰੋ ਮਨਾਂ ਦੀ ਹਾਲਤ ਜਿਹੜੀ ਆ, ਇਹ ਪਤਾ ਨਹੀਂ ਡਿਪਰੈਸ਼ਨ ਅੱਗੇ ਜਾ ਕੇ ਕੀ ਬਣ ਜੇ, ਇਹ ਕੀ ਰੋਗ ਮਾਨਸਿਕ ਰੋਗ ਬਣ ਜਾਣ। ਸੋ ਮਹਾਰਾਜ ਨੇ ਸਾਨੂੰ ਇਹ ਸਾਰੇ ਰੋਗ ਬਿਮਾਰੀਆਂ ਖਤਮ ਕਰਨ ਵਾਸਤੇ ਸ਼ਬਦ ਤੇ ਗੁਰੂ ਦਾ ਗਿਆਨ ਦਿੱਤਾ ਆ। ਆਧਿ ਬਿਆਧਿ ਉਪਾਧਿ, ਇਹ ਸਾਰੇ ਮਾਨਸਿਕ ਰੋਗ, ਸਰੀਰਕ ਰੋਗ ਤੇ ਆਰਥਿਕ ਰੋਗ, ਇਹ ਸਾਰੇ ਗੁਰੂ ਦੇ ਸ਼ਬਦਾਂ ਨਾਲ ਖਤਮ ਹੋ ਜਾਂਦੇ ਨੇ। ਸੋ ਉਹ ਜਿਹੜਾ ਸਾਨੂੰ ਗੁਰੂ ਦਾ ਸ਼ਬਦ ਐਵੇਂ ਭਵਜਲ ਚੋਂ ਕੱਢਦਾ ਆ, ਵਾਰ-ਵਾਰ ਸਾਨੂੰ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ ਚਾਹੀਦਾ। ਸੋ ਸਾਰੇ ਗੁਰਮੁਖ ਕਿਰਪਾ ਕਰੋ, ਵੱਧ ਤੋਂ ਵੱਧ ਜਪੋ ਤੇ ਆਪਣੇ ਤਨ ਦੇ ਰੋਗਾਂ ਤੋਂ, ਮਨ ਦੇ ਰੋਗਾਂ ਤੋਂ ਤੇ ਆਰਥਿਕ ਰੋਗਾਂ ਤੋਂ ਹੀ ਛੁਟਕਾਰਾ ਆਪਾਂ ਪਾ ਲਈਏ। ਗੁਰਮੁਖ ਪਿਆਰਿਓ, ਸਾਧ ਜਨਾਂ ਦੀ ਸੰਗਤ 'ਚ ਸਾਨੂੰ ਜੁੜਨਾ ਚਾਹੀਦਾ। ਬਾਪੂ ਜੀ ਨੇ ਜਿਹੜਾ ਆਪਾਂ ਨੂੰ ਮਾਰਗ ਸਮਝਾਇਆ ਤੇ ਸਾਰੇ ਗੁਰਮੁਖ, ਬਾਪੂ ਜੀ ਦਾ ਹੁਣ ਪ੍ਰਕਾਸ਼ ਦਿਹਾੜਾ ਆ ਰਿਹਾ, ਸਾਧ ਸੰਗਤ ਤੋਂ ਵੱਧ ਤੋਂ ਵੱਧ ਜਾ ਕੇ ਆਪਾਂ ਰੌਲੀ ਰੋਡ ਮੋਗਾ ਵਿਖੇ ਜੁੜਨਾ ਕਰਨਾ ਆ, ਗਿਆਨ ਲੈਣਾ। ਮਹਾਂਪੁਰਖਾਂ ਨੇ ਉੱਥੇ ਹੁਣ ਆਪਾਂ ਨੂੰ ਫਿਰ ਸਮਝਾਉਣਾ। ਭਾਈ ਦਲਵੀਰ ਸਿੰਘ ਜੀ ਸਾਰੇ ਗਿਆਨ ਤੇ ਚਾਨਣਾ ਪਾਉਣਗੇ ਤੇ ਆਪਣੇ ਰੋਗ ਨਸ਼ਟ ਹੋ ਜਾਣੇ ਗੁਰਮੁਖ ਪਿਆਰਿਓ। ਸੋ ਕੋਸ਼ਿਸ਼ ਕਰਨੀ ਆ ਵੱਧ ਤੋਂ ਵੱਧ ਆਪਾਂ ਲਾਹਾ ਖੱਟੀਏ ਆਪਣੇ ਜੀਵਨ ਦਾ ਤੇ ਜੁੜੀਏ ਸੰਗਤਾਂ ਦੇ ਵਿੱਚ। ਇੰਨੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।